ਚਾਰ ਸੌ ਦਿਨਾਂ ਦੇ ਬਾਅਦ ਸ਼ੰਭੂ ਬਾਰਡਰ ਹੋ ਗਿਆ, ਖਨੌਰੀ ਬਾਰਡਰ ਹੋ ਗਿਆ, ਖੋਲ ਦਿੱਤੇ ਗਏ ਨੇ। ਹਾਲਾਂਕਿ ਉੱਥੇ ਟੀਮਾਂ ਪਹੁੰਚ ਗਈਆਂ ਨੇ ਤੇ ਜਾਇਜ਼ਾ ਲੈ ਰਹੀਆਂ ਨੇ ਵੀ ਕਿੱਦਾਂ ਰਸਤਾ ਖੋਲ੍ਹਿਆ ਜਾਵੇ, ਵੀ ਕਿਤੇ ਪੁਲ ਦੇ ਵਿੱਚ ਦਰੇੜ ਤਾਂ ਨਹੀਂ ਆਈ ਜਾਂ ਕਿਤੇ ਕਮੀ ਤਾਂ ਨਹੀਂ ਹੈਗੀ, ਤਾਂ ਜੋ ਲੋਕੀ ਆਮ ਉੱਥੋਂ ਲੰਘ ਸਕਣ।
ਜਿਨ੍ਹਾਂ ਨੇ ਇਹ ਦੋ ਜਥੇਬੰਦੀਆਂ ਨੇ ਮੋਰਚਾ ਲਾਇਆ ਸੀ, ਉਹਨਾਂ ਜਥੇਬੰਦੀਆਂ ਨੇ ਬਾਕੀਆਂ ਨਾਲ ਕੋਈ ਰਾਏ ਨਹੀਂ ਕੀਤੀ। ਉਹਨਾਂ ਨੂੰ ਕਹਿੰਦੇ ਸੀ ਤੁਸੀਂ ਸਾਡੇ 'ਚ ਆ ਜਾਓ। ਮੋਰਚੇ ਜਿਹੜੇ ਆ ਜੋਸ਼ ਦੀ ਥਾਂ ਤੇ ਹੋਸ਼ ਜਮਾ ਜੋਸ਼ ਉਹਦੇ ਨਾਲ ਜਿੱਤੇ ਜਾਂਦੇ ਨੇ। ਲੋਕ ਇਹ ਕਹਿੰਦੇ ਸੀ ਕਿ ਤੁਸੀਂ ਸੰਘਰਸ਼ ਕਰੋ ਪਰ ਲੋਕਾਂ ਨੂੰ ਪਰੇਸ਼ਾਨ ਨਾ ਕਰੋ। ਉਹਦਾ ਤਰਕ ਇਹ ਦਿੰਦੇ ਸੀ ਇਹ ਕਿ ਸਾਡੇ ਵੱਲੋਂ ਤਾਂ ਜੀ ਕੋਈ ਇਸ ਦਾ ਰਸਤਾ ਰੋਕਿਆ ਨਹੀਂ, ਇਸ ਤਾਂ ਪਾਸੇ ਤੇ ਬੈਠੇ ਹਾਂ। ਜਿਹੜੇ ਬੈਰੀਕੇਡ ਲਾਏ ਨੇ ਉਹ ਹਰਿਆਣਾ ਦੀ ਸਰਕਾਰ ਨੇ ਲਾਏ ਨੇ। ਪੰਜਾਬ ਹਰਿਆਣਾ ਲੇਨ ਨੂੰ ਪੰਜਾਬ ਭਾਵ ਰਾਜਪੁਰਾ ਤੋਂ ਜਿਹੜੀ ਅੰਬਾਲਾ ਰਸਤਾ ਸੀ ਉਹ ਤਾਂ ਖੁੱਲ੍ਹ ਗਿਆ, ਜਿਹੜਾ ਅੰਬਾਲੇ ਤੋਂ ਰਾਜਪੁਰਾ ਸੀ ਉਹਦੇ ਵਿੱਚ ਜੇ ਰੋਕਾਂ ਹੈਗੀਆਂ ਨੇ, ਉਹਨਾਂ ਨੂੰ ਹਟਾਉਣ ਦਾ ਕੰਮ ਕੀਤਾ ਜਾ ਰਿਹਾ ਹੈ। ਦਿੱਲੀ ਇਕੱਠੇ ਗਏ ਸੀ ਤੁਸੀਂ, ਕੋਈ ਜਿੱਤ ਕੇ ਆਏ ਸੀ ਤੇ ਇੱਥੇ ਤੁਸੀਂ ਵੱਖਰੇ ਵੱਖਰੇ ਸੀ। ਉਹ ਫਿਰ ਜੋ ਕੁਝ ਹੋਇਆ ਸਭ ਦੇ ਸਾਹਮਣੇ ਹੈ।
ਤੇ ਅੱਜ ਵੀ ਕਈ ਥਾਵਾਂ ਦੇ ਉੱਤੇ ਕਿਸਾਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਤੇ ਪੁਲਿਸ ਵੱਲੋਂ ਕਾਰਵਾਈ ਵੀ ਕੀਤੀ ਗਈ ਹੈ ਤੇ ਉਹਦੇ ਚੱਲਦੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਐਮਰਜੰਸੀ ਮੀਟਿੰਗ ਬੁਲਾ ਲਈ ਗਈ ਹੈ ਜੀ।
ਜਿਹੜੇ ਵੀ ਪੁਲਿਸ ਅਧਿਕਾਰੀ ਗਏ, ਭਾਵੇਂ ਡੀਆਈਜੀ ਮਨਦੀਪ ਸਿੱਧੂ ਹੋਣ, ਡਾਕਟਰ ਨਾਨਕ ਸਿੰਘ ਹੋਣ, ਇਹਨਾਂ ਨੇ ਉਹਨਾਂ ਨੂੰ ਅਪੀਲਾਂ ਕਰਕੇ ਚਾਚਾ, ਤਾਇਆ, ਪਿਤਾ, ਛੋਟੇ ਭਰਾ ਵਾਸਤਾ ਪਾ ਕੇ ਗੱਲ ਕੀਤੀ ਸੀ ਕਿ ਅਸੀਂ ਚੁੱਕਣਾ ਤਾਂ ਹੈਗਾ ਹੀ ਹੈ, ਸਰਕਾਰ ਦਾ ਹੁਕਮ ਹੈ। ਇੱਥੇ ਆਮ ਇਹ ਚਰਚਾਵਾਂ ਆ ਰਹੀਆਂ ਨੇ। ਆ ਜਿਹੜੇ ਦਿੱਲੀ ਤੋਂ ਫੇਲ ਹੋ ਕੇ ਸੁਪਰੀਮੋ ਸਾਹਿਬ ਇੱਥੇ ਆਏ ਵੇ ਨੇ, ਉਹਨਾਂ ਨੇ ਕਥਿਤ ਸਨਅਤਕਾਰਾਂ ਦੇ ਕਹਿਣ ਤੇ, ਉਹਨਾਂ ਦੀ ਮੰਗ ਤੇ ਇਹ ਕਦਮ ਚੁਕਾਇਆ ਹੈ। ਜਿਮਨੀ ਚੋਣ ਜਿੱਤੀ ਜਾ ਸਕੇ ਤੇ ਫਿਰ ਸੁਪਰੀਮੋ ਸਾਹਿਬ ਦਾ ਰਾਹ ਪੱਧਰਾ ਹੋਵੇ ਰਾਜ ਸਭਾ 'ਚ ਜਾਣ ਦਾ। ਪਤਾ ਨਹੀਂ ਇਹ 'ਚ ਕਿੰਨੀ ਕੁ ਸੱਚਾਈ ਹੈ, ਇਹ ਤਾਂ ਇਹ ਦੱਸਣਗੇ, ਪਰ ਇਹ ਚਰਚਾਵਾਂ ਚੱਲਦੀਆਂ ਨੇ। ਜਿਹੜੀ ਪੰਜ ਮਾਰਚ ਨੂੰ ਮੀਟਿੰਗ ਹੋਈ ਸੀ, ਉਹਦੇ ਵਿੱਚ ਜਿੱਦਾਂ ਦੇ ਹਾਲਾਤ ਪੈਦਾ ਹੋਏ, ਦੋਹੇ ਧਿਰਾਂ ਤੋਂ ਇੱਕ ਦੂਜੇ ਤੇ ਦੋਸ਼ ਲੱਗ ਰਹੇ ਨੇ।
ਜੇ ਮੁੱਖ ਮੰਤਰੀ ਕਹਿੰਦੇ ਆ ਕਿ ਪਹਿਲਾਂ ਦੱਸੋ ਤੁਸੀਂ ਧਰਨੇ ਦਾ ਕੀ ਕਰੋਗੇ, ਹੁਣ ਅੱਜ ਤੁਸੀਂ ਮੀਟਿੰਗਾਂ ਕਰ ਰਹੇ ਹੋ, ਜਦੋਂ ਸਾਰੇ ਦਾ ਸਾਰਾ ਖਲਾਰਾ ਪੈ ਗਿਆ, ਮੇਰਾ ਖਿਆਲ ਜੇ ਪੰਜ ਮਾਰਚ ਨੂੰ ਜਿਹੜੀਆਂ ਮੰਗਾਂ ਪੰਜਾਬ ਨਾਲ ਸੰਬੰਧਿਤ ਸੀ, ਜੇ ਉਹਨਾਂ ਦੇ ਵਿੱਚ ਕੋਈ ਨਾ ਕੋਈ ਸਹਿਮਤੀ ਬਣ ਜਾਂਦੀ, ਭਾਵੇਂ ਅੱਧੀਆਂ ਕੁ 'ਚ ਹੀ ਬਣਦੀ, ਤਾਂ ਸ਼ਾਇਦ ਕੱਲ੍ਹ ਵਾਲੀ ਨੌਬਤ ਨਾ ਆਉਂਦੀ। ਤੇ ਜਿਹੜਾ ਸਭ ਤੋਂ ਵੱਧ ਫੈਕਟਰ ਮੈਨੂੰ ਹੁਣ ਤੱਕ ਸਮਝ ਆ ਰਿਹਾ, ਉਹ ਇਹਨਾਂ ਦੀ ਆਪਸੀ ਫੁੱਟ। ਇਹਨਾਂ ਦੀ ਆਪਸੀ ਫੁੱਟ ਨੇ ਇਹ ਸਾਰਾ ਮਾਮਲਾ ਵਿਗਾੜਿਆ ਹੈ। ਅੱਜ ਪੰਜਾਬ ਦੇ ਵੱਖ-ਵੱਖ ਖੇਤਰਾਂ ਵਿੱਚ ਫੇਰ ਕਿੱਥੇ ਤਾਂ ਇਹਨਾਂ ਦੋ ਥਾਵਾਂ ਤੇ ਕਿਸਾਨ ਬੈਠੇ ਸੀ, ਉਹ ਵੱਖ-ਵੱਖ ਥਾਵਾਂ ਤੇ ਕਿਤੇ ਟੋਲ ਪਲਾਜ਼ਾ ਘੇਰ ਰਹੇ ਨੇ, ਕਿਤੇ ਡੀਸੀ ਦਫ਼ਤਰ ਘੇਰ ਰਹੇ ਨੇ, ਕਿਤੇ ਕੁਛ।
ਸਤਿ ਸ਼੍ਰੀ ਅਕਾਲ, ਮੈਂ ਆ ਬਲਵਿੰਦਰ ਸਿੰਘ ਹਾਜ਼ਰਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਸ਼ੁਕਰੀਆ ਜੀ, ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਚਾਰ ਸੌ ਦਿਨਾਂ ਦੇ ਬਾਅਦ ਸ਼ੰਭੂ ਬਾਰਡਰ ਹੋ ਗਿਆ, ਖਨੌਰੀ ਬਾਰਡਰ ਹੋ ਗਿਆ, ਖੋਲ ਦਿੱਤੇ ਗਏ ਨੇ। ਹਾਲਾਂਕਿ ਉੱਥੇ ਟੀਮਾਂ ਪਹੁੰਚ ਗਈਆਂ ਨੇ ਤੇ ਜਾਇਜ਼ਾ ਲੈ ਰਹੀਆਂ ਨੇ ਵੀ ਕਿੱਦਾਂ ਰਸਤਾ ਖੋਲ੍ਹਿਆ ਜਾਵੇ, ਵੀ ਕਿਤੇ ਪੁਲ ਦੇ ਵਿੱਚ ਦਰੇੜ ਤਾਂ ਨਹੀਂ ਆਈ ਜਾਂ ਕਿਤੇ ਕਮੀ ਤਾਂ ਨਹੀਂ ਹੈਗੀ, ਤਾਂ ਜੋ ਲੋਕੀ ਆਮ ਉੱਥੋਂ ਲੰਘ ਸਕਣ, ਕਿਉਂਕਿ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਆਮ ਲੋਕਾਂ ਨੂੰ ਤੇ ਜਿਹੜੇ ਵਪਾਰੀ ਸੀ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਸੀ। ਪਰ ਅੱਜ ਉੱਥੇ ਸਾਰੇ ਜਿਹੜੇ ਬੈਰੀਕੇਡ ਸੀ ਢਿੱਲੋਂ ਸਾਹਿਬ ਚੱਕ ਦਿੱਤੇ ਗਏ ਨੇ ਤੇ ਜਲਦ ਉਹ ਸ਼ੰਭੂ ਬਾਰਡਰ ਹੋ ਗਿਆ, ਖਨੌਰੀ ਬਾਰਡਰ ਹੋ ਗਿਆ, ਆਮ ਲੋਕਾਂ ਦੇ ਲਈ ਖੋਲ੍ਹ ਦਿੱਤਾ ਜਾਵੇਗਾ ਜੀ।
ਦੇਖੋ, ਬੜੇ ਲੰਬੇ ਸਮੇਂ ਤੋਂ ਚੱਲਦੀ ਸੀ ਗੱਲ ਕਿ ਇਹ ਜਿਹੜੇ ਬਾਰਡਰ ਬੰਦ ਕੀਤੇ ਇਹ ਖੋਲ੍ਹੇ ਜਾਣ। ਇਹ ਗੱਲ ਤਾਂ ਕਿਸਾਨ ਆਗੂ ਵੀ ਲੈਂਦੇ ਨੇ। ਜਦੋਂ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਨੇ ਹਰਿਆਣੇ ਨੂੰ ਕਿਹਾ ਕਿ ਤੁਸੀਂ ਇਹ ਰਸਤੇ ਬੰਦ ਨਹੀਂ ਕਰ ਸਕਦੇ, ਇਹਨੂੰ ਖੋਲ੍ਹੋ, ਭਾਵੇਂ ਇੱਕ ਪਾਸਾ ਹੀ ਖੋਲ੍ਹ ਦਿਓ, ਲੋਕਾਂ ਦੇ ਆਉਣ ਜਾਣ ਦੀ ਆਵਾਜਾਈ ਜਾਰੀ ਰਹੇ। ਨਹੀਂ ਖੋਲ੍ਹੇ ਗਏ, ਉਲਟਾ ਹਰਿਆਣਾ ਦੀ ਸਰਕਾਰ ਸੁਪਰੀਮ ਕੋਰਟ ਵਿੱਚ ਚਲੀ ਗਈ। ਦੂਜੀ ਗੱਲ, ਜਿਨ੍ਹਾਂ ਨੇ ਇਹ ਦੋ ਜਥੇਬੰਦੀਆਂ ਨੇ ਮੋਰਚਾ ਲਾਇਆ ਸੀ, ਉਹਨਾਂ ਜਥੇਬੰਦੀਆਂ ਨੇ ਬਾਕੀਆਂ ਨਾਲ ਕੋਈ ਰਾਏ ਨਹੀਂ ਕੀਤੀ। ਉਹਨਾਂ ਨੂੰ ਕਹਿੰਦੇ ਸੀ ਤੁਸੀਂ ਸਾਡੇ 'ਚ ਆ ਜਾਓ, ਮੋਰਚੇ ਜਿਹੜੇ ਆ ਜੋਸ਼ ਦੀ ਥਾਂ ਤੇ ਹੋਸ਼ ਜਮਾ ਜੋਸ਼ ਉਹਦੇ ਨਾਲ ਜਿੱਤੇ ਜਾਂਦੇ ਨੇ। ਜਿਵੇਂ ਤੁਸੀਂ ਕਹਿਤਾ ਕਿ ਚਾਰ ਸੌ ਦਿਨ ਹੋ ਚੁੱਕੇ ਸੀ, ਯਾਰ ਬਿਲਕੁਲ ਤੁਸੀਂ ਹਰ ਰੋਜ਼ ਸੰਪਰਕ ਸੜਕਾਂ ਤੋਂ ਲੰਘੋ, ਉੱਥੇ ਭਾਰੀ ਵਾਹਨਾਂ ਨੇ ਸੜਕਾਂ ਤੋੜਤੀਆਂ, ਪਿੰਡ ਵਾਲੇ ਵੀ ਬਹੁਤ ਔਖੇ ਸਨ। ਜੇ ਵਾਇਆ ਲਾਲੜੂ ਜਾਂਦੇ ਸੀ ਤਾਂ ਉੱਥੇ ਬਹੁਤ ਵੱਡੇ ਵੱਡੇ ਜਾਮ ਉਹਨਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਆ ਪਟਿਆਲੇ ਵਾਲੇ ਇਹ ਜਾਂ ਤਾਂ ਵਾਇਆ ਨਨਿੌਲਾ ਜਾਂਦੇ ਜਾਂ ਦੇਵੀਗੜ੍ਹ ਤੋਂ ਮਸਿੰਗਨ ਦੇ ਰਸਤੇ ਅੰਬਾਲੇ ਵੱਲ ਨੂੰ ਜਾਂਦੇ। ਦਿੱਕਤਾਂ ਤਾਂ ਸੀਗੀਆਂ, ਇਹਦਾ ਕੋਈ ਸ਼ੱਕ ਹੀ ਨਹੀਂ ਹੈਗੀਆਂ। ਲੋਕ ਇਹ ਕਹਿੰਦੇ ਸੀਗੇ ਤੁਸੀਂ ਸੰਘਰਸ਼ ਕਰੋ ਪਰ ਲੋਕਾਂ ਨੂੰ ਪਰੇਸ਼ਾਨ ਨਾ ਕਰੋ। ਉਹਦਾ ਤਰਕ ਇਹ ਦਿੰਦੇ ਸੀ ਇਹ ਕਿ ਸਾਡੇ ਵੱਲੋਂ ਤਾਂ ਜੀ ਕੋਈ ਇਸ ਦਾ ਰਸਤਾ ਰੋਕਿਆ ਨਹੀਂ, ਇਸ ਤਾਂ ਪਾਸੇ ਤੇ ਬੈਠੇ ਹਾਂ, ਜਿਹੜੇ ਬੈਰੀਕੇਡ ਲਾਏ ਨੇ ਉਹ ਹਰਿਆਣਾ ਦੀ ਸਰਕਾਰ ਨੇ ਲਾਏ ਨੇ, ਇਹਦੇ ਨਾਲ ਸਾਡਾ ਕਿਸੇ ਕਿਸਮ ਦਾ ਕੋਈ ਤਲਕਾਤ ਨਹੀਂ। ਹਰਿਆਣੇ ਦੇ ਅੰਬਾਲਾ ਰੇਂਜ ਦੇ ਡੀਆਈਜੀ ਸਾਹਿਬ ਨੇ ਹਰਮਨਵੀਰ ਸਿੰਘ, ਉਹਨਾਂ ਨੇ ਆ ਕੇ ਜਾਣਕਾਰੀ ਦਿੱਤੀ ਕਿ ਇੱਕ ਪਾਸਾ ਤਾਂ ਬਿਲਕੁਲ ਹਟਾ ਦਿੱਤਾ ਗਿਆ, ਰੋਕਾਂ ਸਾਰੀਆਂ ਖਤਮ ਹੋ ਗਈਆਂ ਨੇ, ਇੱਕ ਪਾਸਾ ਸ਼ੁਰੂ ਹੋ ਗਿਆ ਹੈ। ਉਹ ਕਹਿੰਦੇ ਸੀ ਕਿ ਜਿਹੜੀ ਪੰਜਾਬ ਹਰਿਆਣਾ ਲੇਨ ਨੂੰ, ਪੰਜਾਬ ਭਾਵ ਰਾਜਪੁਰਾ ਤੋਂ ਜਿਹੜੀ ਅੰਬਾਲਾ ਰਸਤਾ ਸੀ ਉਹ ਤਾਂ ਖੁੱਲ੍ਹ ਗਿਆ, ਜਿਹੜਾ ਅੰਬਾਲੇ ਤੋਂ ਰਾਜਪੁਰਾ ਸੀ ਉਹਦੇ ਵਿੱਚ ਜੇ ਰੋਕਾਂ ਹੈਗੀਆਂ ਨੇ ਉਹਨਾਂ ਨੂੰ ਹਟਾਉਣ ਦਾ ਕੰਮ ਕੀਤਾ ਜਾ ਰਿਹਾ ਹੈ, ਕਿਉਂਕਿ ਪੁਲ ਲੰਬੇ ਸਮੇਂ ਤੋਂ ਬੰਦ ਰਿਹਾ। ਉਹਨਾਂ ਦੀਆਂ ਮਾਹਰ ਟੀਮਾਂ ਉਹਦਾ ਨਿਰੀਖਣ ਕਰਨ ਵਾਸਤੇ ਵੀ ਆ ਰਹੀਆਂ ਨੇ ਤਾਂ ਜੋ ਉਹਦਾ ਨਿਰੀਖਣ ਤੋਂ ਬਾਅਦ ਉੱਥੇ ਕੋਈ ਤਕਨੀਕੀ ਸਮੱਸਿਆ ਤਾਂ ਨਹੀਂ ਆਈ, ਕੋਈ ਪੁਲ ਦੇ ਵਿੱਚ ਦਰਾੜ ਹੋਵੇ, ਇਹ ਸਾਰੀਆਂ ਚੀਜ਼ਾਂ ਦਾ ਨਿਰੀਖਣ ਕਰ ਰਹੇ ਨੇ ਕਿ ਵਾਕਈ ਪੁਲ ਸੁਰੱਖਿਅਤ ਹੈ, ਕੋਈ ਇਸ ਤਰ੍ਹਾਂ ਦੀ ਗੱਲ ਤਾਂ ਨਹੀਂ, ਇਹ ਉਹ ਕਰ ਰਹੇ ਨੇ। ਹੁਣ ਇਸ ਕਦਮ ਤੋਂ ਬਾਅਦ ਪਿੱਛੇ ਨੌ ਜਨਵਰੀ ਤੋਂ ਬਾਅਦ ਇਹਨਾਂ ਦੀਆਂ ਆਪਸੀ ਮੀਟਿੰਗਾਂ ਵੀ ਹੋਈਆਂ। ਸਰਵਣ ਸਿੰਘ ਪੰਧੇਰ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ 'ਚ ਆਉਣ ਲੱਗ ਗਏ। ਇਸੇ ਤਰ੍ਹਾਂ ਉਹਨਾਂ ਦੇ ਉਹ Dallewal ਸਾਹਿਬ ਦਾ ਹਾਲ ਚਾਲ ਪੁੱਛਣ ਵੀ ਆਏ, ਇਹ ਸਾਰਾ ਕੁਝ।
ਪਰ ਅਖੀਰ ਤੇ ਆ ਜਾਂਦਾ ਸੀ ਕਿ ਸਾਡੇ 'ਚ ਆਓ। ਇਹ ਹਉਮੈ ਦਾ ਦਿੱਲੀ ਇਕੱਠੇ ਗਏ ਸੀ, ਤੁਸੀਂ ਕੋਈ ਜਿੱਤ ਕੇ ਆਏ ਸੀ ਤੇ ਇੱਥੇ ਤੁਸੀਂ ਵੱਖਰੇ ਵੱਖਰੇ ਸੀ। ਉਹ ਫਿਰ ਜੋ ਕੁਝ ਹੋਇਆ ਸਭ ਦੇ ਸਾਹਮਣੇ ਹੈ ਜੀ।
ਜੀ। ਸੋ ਢੱਲ ਸਾਹਿਬ, ਨਾਲ ਹੀ ਗੱਲ ਕਰਾਂਗੇ ਆਪਾਂ ਜਿੱਥੇ ਕਿਸਾਨਾਂ ਦੇ ਉੱਤੇ ਕਾਰਵਾਈ ਹੋਈ ਹੈ, ਹਾਲਾਂਕਿ ਕਿਸਾਨਾਂ ਦੀ ਗ੍ਰਿਫਤਾਰੀ ਵੀ ਹੋਈ ਸੀ, ਡਿਟੇਨ ਵੀ ਕਰ ਲਏ ਗਏ ਸੀ ਤੇ ਅੱਜ ਵੀ ਕਈ ਥਾਵਾਂ ਦੇ ਉੱਤੇ ਕਿਸਾਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਤੇ ਪੁਲਿਸ ਵੱਲੋਂ ਕਾਰਵਾਈ ਵੀ ਕੀਤੀ ਗਈ ਹੈ ਤੇ ਉਹਦੇ ਚੱਲਦੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਐਮਰਜੰਸੀ ਮੀਟਿੰਗ ਬੁਲਾ ਲਈ ਗਈ ਹੈ ਜੀ।
ਦੇਖੋ, ਜਿਹੜਾ ਇੰਨੇ ਚਿਰ ਦਾ ਮੋਰਚਾ ਲੱਗਿਆ ਸੀ ਤੇ ਸਰਕਾਰ ਨੇ ਕਿਸਾਨਾਂ ਨੂੰ ਉੱਥੋਂ ਚੁੱਕਿਆ, ਇੱਕ ਚੀਜ਼ ਜ਼ਰੂਰ ਹੈਗੀ ਹੈ, ਜਿਹੜੇ ਵੀ ਪੁਲਿਸ ਅਧਿਕਾਰੀ ਗਏ, ਭਾਵੇਂ ਡੀਆਈਜੀ ਮਨਦੀਪ ਸਿੱਧੂ ਹੋਣ, ਡਾਕਟਰ ਨਾਨਕ ਸਿੰਘ ਹੋਣ, ਇਹਨਾਂ ਨੇ ਉਹਨਾਂ ਨੂੰ ਅਪੀਲਾਂ ਕਰਕੇ ਚਾਚਾ, ਤਾਇਆ, ਪਿਤਾ, ਛੋਟੇ ਭਰਾ ਵਾਸਤਾ ਪਾ ਕੇ ਗੱਲ ਕੀਤੀ ਸੀ ਕਿ ਅਸੀਂ ਚੁੱਕਣਾ ਤਾਂ ਹੈਗਾ ਹੀ ਹੈ, ਸਰਕਾਰ ਦਾ ਹੁਕਮ ਹੈ। ਕਿਹੜੀ ਸਰਕਾਰ ਦਾ? ਇੱਥੇ ਆਮ ਇਹ ਚਰਚਾਵਾਂ ਆ ਰਹੀਆਂ ਨੇ। ਆ ਜਿਹੜੇ ਦਿੱਲੀ ਤੋਂ ਫੇਲ ਹੋ ਕੇ ਸੁਪਰੀਮੋ ਸਾਹਿਬ ਇੱਥੇ ਆਏ ਵੇ ਨੇ, ਉਹਨਾਂ ਨੇ ਕਥਿਤ ਸਨਅਤਕਾਰਾਂ ਦੇ ਕਹਿਣ ਤੇ, ਉਹਨਾਂ ਦੀ ਮੰਗ ਤੇ ਇਹ ਕਦਮ ਚੁਕਾਇਆ ਹੈ ਤਾਂ ਕਿ ਜਿਮਨੀ ਚੋਣ ਜਿੱਤੀ ਜਾ ਸਕੇ ਤੇ ਫਿਰ ਸੁਪਰੀਮੋ ਸਾਹਿਬ ਦਾ ਰਾਹ ਪੱਧਰਾ ਹੋਵੇ ਰਾਜ ਸਭਾ 'ਚ ਜਾਣ ਦਾ। ਪਤਾ ਨਹੀਂ ਇਹ 'ਚ ਕਿੰਨੀ ਕੁ ਸੱਚਾਈ ਹੈ, ਇਹ ਤਾਂ ਇਹ ਦੱਸਣਗੇ, ਪਰ ਇਹ ਚਰਚਾਵਾਂ ਚੱਲਦੀਆਂ ਨੇ। ਸੋ ਹੁਣ ਪਤਾ ਲੱਗਿਆ ਕਿ ਅੱਜ ਪਹਿਲਾਂ ਇੱਕ ਮੰਤਰੀ ਮੀਟਿੰਗ ਕਰ ਰਹੇ ਨੇ ਤੇ ਸਾਢੇ ਸੱਤ ਵਜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਮੀਟਿੰਗ ਸੱਦੀ ਹੈ। ਜਿਹੜੀ ਪੰਜ ਮਾਰਚ ਨੂੰ ਮੀਟਿੰਗ ਹੋਈ ਸੀ, ਉਹਦੇ ਵਿੱਚ ਜਿੱਦਾਂ ਦੇ ਹਾਲਾਤ ਪੈਦਾ ਹੋਏ, ਦੋਹੇ ਧਿਰਾਂ ਤੋਂ ਇੱਕ ਦੂਜੇ ਤੇ ਦੋਸ਼ ਲੱਗ ਰਹੇ ਨੇ। ਜੇ ਮੁੱਖ ਮੰਤਰੀ ਕਹਿੰਦੇ ਆ ਕਿ ਪਹਿਲਾਂ ਦੱਸੋ ਤੁਸੀਂ ਧਰਨੇ ਦਾ ਕੀ ਕਰੋਗੇ, ਆਮ ਲੋਕਾਂ ਦੇ ਵਿੱਚ ਇਹ ਚਰਚਾ ਹੈ ਕਿ ਮੁੱਖ ਮੰਤਰੀ ਨੂੰ ਇੰਨੀ ਤੈਅ 'ਚ ਨਹੀਂ ਆਉਣਾ ਚਾਹੀਦਾ, ਉਹਨਾਂ ਨੂੰ ਤਾਂ ਠਰਮਾ, ਭਾਵੇਂ ਅਨੇਕਾਂ ਔਗਣ ਹੋਣਗੇ ਸਰਦਾਰ ਪ੍ਰਕਾਸ਼ ਸਿੰਘ ਬਾਦਲ 'ਚ, ਪਰ ਜਿੰਨਾ ਠਰਮਾ ਉਹਨਾਂ ਦੇ ਵਿੱਚ ਸੀ ਕਿਸੇ ਦੂਜੇ ਆਗੂ 'ਚ ਉਸ ਪੱਧਰ ਦਾ ਠਰਮਾ ਦੇਖਿਆ ਨਹੀਂ।
ਸੋ ਕਈ ਚੀਜ਼ਾਂ ਤਾਂ ਡਿਪਲੋਮੇਸੀ ਨਾਲ ਹੀ ਹੱਲ ਹੋ ਜਾਂਦੀਆਂ ਸੀ। ਹੁਣ ਅੱਜ ਤੁਸੀਂ ਮੀਟਿੰਗਾਂ ਕਰ ਰਹੇ ਹੋ, ਜਦੋਂ ਸਾਰੇ ਦਾ ਸਾਰਾ ਖਲਾਰਾ ਪੈ ਗਿਆ, ਮੇਰਾ ਖਿਆਲ ਜੇ ਪੰਜ ਮਾਰਚ ਨੂੰ ਜਿਹੜੀਆਂ ਮੰਗਾਂ ਪੰਜਾਬ ਨਾਲ ਸੰਬੰਧਿਤ ਸੀ, ਜੇ ਉਹਨਾਂ ਦੇ ਵਿੱਚ ਕੋਈ ਨਾ ਕੋਈ ਸਹਿਮਤੀ ਬਣ ਜਾਂਦੀ, ਭਾਵੇਂ ਅੱਧੀਆਂ ਕੁ 'ਚ ਹੀ ਬਣਦੀ, ਤਾਂ ਸ਼ਾਇਦ ਕੱਲ੍ਹ ਵਾਲੀ ਨੌਬਤ ਨਾ ਆਉਂਦੀ। ਇਹ ਵੀ ਮੰਨ ਜਾਂਦੇ ਕਿ ਚਲੋ ਠੀਕ ਹੈ ਜੀ, ਅਸੀਂ ਹਾਲ ਦੀ ਘੜੀਏ ਚੁੱਕ ਲੈਂਦੇ ਹਾਂ। ਤੇ ਜਿਹੜਾ ਸਭ ਤੋਂ ਵੱਧ ਫੈਕਟਰ ਮੈਨੂੰ ਹੁਣ ਤੱਕ ਸਮਝ ਆ ਰਿਹਾ, ਉਹ ਇਹਨਾਂ ਦੀ ਆਪਸੀ ਫੁੱਟ। ਇਹਨਾਂ ਦੀ ਆਪਸੀ ਫੁੱਟ ਨੇ ਇਹ ਸਾਰਾ ਮਾਮਲਾ ਵਿਗਾੜਿਆ ਹੈ। ਜਦੋਂ ਘਰ ਪਾਟੇ ਹੋਣ ਫਿਰ ਇਹੋ ਜਿਹਾ ਕੁਝ ਹੀ ਹੁੰਦਾ ਹੁੰਦਾ ਦੋਸਤੋ। ਇਹ ਚੀਜ਼ਾਂ ਇੱਕ ਕਿਸਮ ਦੇ ਨਾਲ ਬਹੁਤ ਮਾੜੀਆਂ ਨੇ, ਬਚਣਾ ਚਾਹੀਦਾ ਹੈ। ਸੋ ਜਿਵੇਂ ਹੁਣ ਤੁਸੀਂ ਕਿਹਾ, ਅੱਜ ਪੰਜਾਬ ਦੇ ਵੱਖ-ਵੱਖ ਖੇਤਰਾਂ ਵਿੱਚ ਫੇਰ ਕਿੱਥੇ ਤਾਂ ਇਹਨਾਂ ਦੋ ਥਾਵਾਂ ਤੇ ਕਿਸਾਨ ਬੈਠੇ ਸੀ, ਉਹ ਵੱਖ-ਵੱਖ ਥਾਵਾਂ ਤੇ ਕਿਤੇ ਟੋਲ ਪਲਾਜ਼ਾ ਘੇਰ ਰਹੇ ਨੇ, ਕਿਤੇ ਡੀਸੀ ਦਫ਼ਤਰ ਘੇਰ ਰਹੇ ਨੇ, ਕਿਤੇ ਕੁਛ। ਇਸ ਜਿਹੜਾ ਕਦਮ ਸਰਕਾਰ ਨੇ ਚੁੱਕਿਆ, ਇਹਦੇ ਨਾਲ ਇਹ ਸਾਰਾ ਕੁਝ ਵਾਪਰਨਾ ਸ਼ੁਰੂ ਹੋ ਗਿਆ ਹੈ। ਸੋ ਮੈਂ ਬੇਨਤੀ ਕਰਾਂ ਕਿ ਦੋਸਤੋ, ਇਸ ਪਾਸੇ ਵੱਲ ਸਰਕਾਰ ਨੂੰ ਵੀ ਚਾਹੀਦਾ ਠਰਮਾ ਰੱਖੋ, ਤੈਸ਼ 'ਚ ਨਾ ਆਵੋ। ਜੇ ਤੈਸ਼ 'ਚ ਨਹੀਂ ਆਉਂਗੇ ਮਸਲਾ ਹੱਲ ਹੋ ਜਾਂਦਾ। ਅਜੇ ਵੀ ਸਾਡੇ ਮੁੱਖ ਮੰਤਰੀ ਸਾਹਿਬ ਇਹਨਾਂ ਨਾਲ ਗੱਲਬਾਤ ਕਰਨ, ਜਿੰਨੀਆਂ ਕੁ ਮੰਗਾਂ ਮੰਨੀਆਂ ਜਾ ਸਕਦੀਆਂ ਨੇ ਉਹ ਜ਼ਰੂਰ ਮੰਨੀਆਂ ਜਾਣ ਜੋ ਮੰਨਣ ਯੋਗ ਨੇ। ਜਿਨ੍ਹਾਂ ਦਾ ਕੇਂਦਰ ਨਾਲ ਸੰਬੰਧ ਹੈ ਉਹਨਾਂ ਨੂੰ ਭਾਵੇਂ ਅਜੇ ਕੁਝ ਸਮਾਂ ਪਾ ਲਿਆ ਜਾਵੇ, ਪਰ ਜਿਹੜੀ ਚੀਜ਼ ਗੱਲਬਾਤ ਰਾਹੀਂ ਮਸਲਾ ਹੱਲ ਹੋ ਜੇ ਉਹਦੇ ਨਾਲ ਦੀ ਰੀਸ ਨਹੀਂ ਹੁੰਦੀ ਜੀ।
ਜੀ। ਸੋ ਢਿੱਲੋਂ ਸਾਹਿਬ, ਵਿਰੋਧੀਆਂ ਨੂੰ ਬਹਾਨਾ ਕੀ ਮੁੱਦਾ ਚਾਹੀਦਾ ਹੁੰਦਾ ਸੀ, ਕਿਸ ਮੁੱਦੇ ਦੇ ਉੱਤੇ ਬੋਲੀਏ, ਜਿੱਦਾਂ ਕਿ ਪੰਜਾਬ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ ਕਿਸਾਨਾਂ ਦੇ ਉੱਤੇ ਤੇ ਭਾਜਪਾ ਦੀ ਹੁਣ ਇਸ ਮਸਲੇ ਦੇ ਵਿੱਚ ਐਂਟਰੀ ਹੋਈ ਹੈ। ਸੁਨੀਲ ਜਾਖੜ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਉਹਨਾਂ ਨੇ ਕਿਹਾ ਕਿ ਹੁਣ ਸਰਕਾਰ ਨੂੰ ਸਨਅਤਕਾਰਾਂ ਦੀ ਯਾਦ ਕਿਉਂ ਆ ਗਈ, ਕਿਉਂਕਿ ਲੁਧਿਆਣੇ ਦੇ ਵਿੱਚ ਇਲੈਕਸ਼ਨ ਨੇ, ਉਹਦੇ ਕਰਕੇ ਸਾਰਾ ਕੁਝ ਸਿਰਜਿਆ ਗਿਆ। ਉਹਨੇ ਕਿਹਾ ਕਿ ਮੈਂ ਤਾਂ ਪਹਿਲਾਂ ਹੀ ਕਹਿੰਦਾ ਸੀ ਵੀ ਅਜਿਹਾ ਨਹੀਂ ਹੋਣਾ ਚਾਹੀਦਾ, ਜਿਹੜੀ ਪੰਜ ਮੰਗਾਂ ਸੀਗੀਆਂ ਕਿਸਾਨਾਂ ਦੀਆਂ, ਪੰਜ ਫਸਲਾਂ ਦੇ ਉੱਤੇ ਐਮਐਸਪੀ ਦੇਣ ਦੀ ਗੱਲ ਸੀ, ਮੈਂ ਤਾਂ ਪਹਿਲਾਂ ਹੀ ਸਾਲ ਪਹਿਲਾਂ ਗੱਲ ਕੀਤੀ ਸੀ ਵੀ ਮੈਂ ਤੁਹਾਨੂੰ ਕਰਾਨਾ, ਪਰ ਇਹ ਪੰਜਾਬ ਦੇ ਮੁੱਦੇ ਸੀਗੇ ਕਹਿੰਦੇ ਕੁਝ ਕੁ ਜੀ।
ਦੇਖੋ, ਸੁਨੀਲ ਜਾਖੜ ਸਾਹਿਬ ਤਾਂ ਆਉਣਗੇ ਜਦੋਂ ਤੁਹਾਨੂੰ ਮੌਕਾ ਮਿਲ ਜਾਵੇ।
ਉਹ ਕਹਿੰਦੇ ਜਦੋਂ ਦਿੱਲੀ ਦੇ ਵਿੱਚ ਕਿਸਾਨ ਆਗੂ ਬੈਠੇ ਸੀ ਤੇ ਭਾਰਤੀ ਜਨਤਾ ਪਾਰਟੀ ਨੂੰ ਕੋਸਦੇ ਹੁੰਦੇ ਸੀ ਇਹੀ ਸਾਡੇ ਮੁੱਖ ਮੰਤਰੀ ਸਾਹਿਬ ਤੇ ਇਹਨਾਂ ਦੇ ਆਗੂ ਤੇ ਇਹਨਾਂ ਦੇ ਸੁਪਰੀਮੋ ਸਾਹਿਬ। ਅੱਜ ਜਦੋਂ ਆਪਦੇ ਤੇ ਪੈ ਗਈ ਹੈ ਤੇ ਅੱਜ ਚੀਕਾਂ ਮਾਰਦੇ ਆ। ਸੁਨੀਲ ਜਾਖੜ ਹੋਰਾਂ ਨੇ ਕਹਿੰਦੇ ਕਿ ਜਦੋਂ ਦਿੱਲੀ ਮੋਰਚਾ ਲੱਗਿਆ ਸੀ ਤਾਂ ਭਗਵੰਤ ਮਾਨ ਤੇ ਕੇਜਰੀਵਾਲ ਵਕੀਲ ਬਣਦੇ ਸੀ ਕਿਸਾਨਾਂ ਦੇ, ਤੇ ਭਾਈ ਹੁਣ ਕੀ ਹੋ ਗਿਆ? ਹੁਣ ਜਦੋਂ ਤੁਹਾਡੇ ਆਪਣੇ ਤੇ ਆਣ ਪਈ ਹੈ ਤੇ ਭੱਜੀ ਜਾਂਦੇ ਹੋ। ਸਰਕਾਰ ਇਹ ਐਲਾਨ ਕਰਦੀ ਹੈ ਕਿ ਅਸੀਂ ਬਹੁਤ ਸਾਰੀਆਂ ਫਸਲਾਂ ਤੇ ਐਮਐਸਪੀ ਦੇ ਰਹੇ ਹਾਂ। ਕਿਸਾਨਾਂ ਦੀ ਮੰਗ ਸੀ ਕਿ ਤੇਈ ਫਸਲਾਂ ਤੇ ਐਮਐਸਪੀ ਦਿੱਤੀ ਜਾਵੇ। ਹਰਿਆਣਾ ਦਾਅਵਾ ਕਰਦਾ ਕਿ ਅਸੀਂ ਬਹੁ ਗਿਣਤੀ ਫਸਲਾਂ ਤੇ ਇਹ ਐਮਐਸਪੀ ਦੇ ਰਹੇ ਹਾਂ। ਇਹ ਸਾਰੀ ਦੁਨੀਆ ਨੂੰ ਪਤਾ ਹੈ, ਕਣਕ ਤੇ ਝੋਨਾ ਇਹ ਜਾਂ ਤਾਂ ਹਰਿਆਣੇ 'ਚ ਖਰੀਦਿਆ ਜਾ ਰਿਹਾ ਜਾਂ ਪੰਜਾਬ 'ਚ ਖਰੀਦਿਆ ਜਾ ਰਿਹਾ ਐਮਐਸਪੀ ਤੇ, ਜਾਂ ਥੋੜ੍ਹਾ ਜਿਹਾ ਖੇਤਰ ਯੂਪੀ ਤੇ, ਹੋਰ ਕਿੱਥੇ ਹੈ? ਸੋ ਬਲਵਿੰਦਰ ਸਿੰਘ ਇਹਨਾਂ ਨੂੰ ਕਹਿੰਦੇ ਹੁਣ ਫਿਕਰ ਪੈ ਗਈ ਸਨਅਤਾਂ ਦੀ। ਇਹਨਾਂ ਦੇ ਮੰਤਰੀ ਵੀ ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਕੱਢਦੇ ਨੇ। ਕੋਈ ਕਹਿੰਦਾ ਨਿਵੇਸ਼ ਨਹੀਂ ਹੋਣਾ, ਸਾਡਾ ਤਾਂ ਨਿਵੇਸ਼ ਹੀ ਬਹੁਤ ਰੁਕ ਗਿਆ ਜੀ। ਇਹ ਮਾਮਲਾ ਜਾਖੜ ਸਾਹਿਬ ਨੇ ਵੀ ਚੱਕ ਲਿਆ। ਉਹ ਕਹਿੰਦੇ ਭਾਈ ਫੁੱਲ ਫੁੱਲ ਪੇਜ ਦੇ ਪੂਰੇ ਸਫ਼ਿਆਂ ਦੇ ਇਸ਼ਤਿਹਾਰ ਦਿੰਦੇ ਹੋ, ਇਹ ਇੱਕ ਅੰਕੜਾ ਕੱਲ੍ਹ ਦੇ ਅਖਬਾਰ 'ਚ ਦੇ ਦਿਓ ਕਿ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਪਹਿਲਾਂ ਜਦੋਂ ਇਹ ਮੋਰਚਾ ਲੱਗਿਆ ਉਦੋਂ ਪਹਿਲਾਂ ਬਾਈ ਤੋਂ ਲੈ ਕੇ ਸੋਲਾਂ ਮਾਰਚ ਨੂੰ ਤੁਸੀਂ ਸਹੁੰ ਚੱਕੀ ਹੈ ਬਾਈ 'ਚ, ਤੇ ਤੇਰਾਂ ਫਰਵਰੀ ਚੌਵੀ ਤੱਕ ਦੋ ਸਾਲ, ਲਗਭਗ ਦੋ ਸਾਲ ਤੁਹਾਡੇ ਕੋਲੇ ਨਿਵੇਸ਼ ਕਿੰਨਾ ਆਇਆ ਜਿਹੜਾ ਇਹ ਤੇਰਾਂ ਮਹੀਨਿਆਂ ਦੇ ਵਿੱਚ ਰੁਕ ਗਿਆ? ਮੇਰਾ ਖਿਆਲ ਹੈ ਕਿ ਇਹਨੂੰ ਜੇ ਕੋਈ ਸਵਾਲ ਪੁੱਛਦਾ ਹੈ, ਅੱਜ ਤਾਂ ਬਰਬਲੀ ਸਵਾਲ ਪੁੱਛ ਰਹੇ ਹੈ, ਕੱਲ੍ਹ ਨੂੰ ਇਹ ਆਰਟੀਆਈ 'ਚ ਪੁੱਛ ਲੈਣਗੇ ਵੀ ਸਾਡਾ ਤਾਂ ਸੂਚਨਾ ਦਾ ਅਧਿਕਾਰ ਆ ਜੀ, ਦੱਸੋ। ਸੋ ਬਿੱਟੂ ਜੀ, ਇਸ ਮਾਮਲੇ ਦੇ ਵਿੱਚ ਜਿਵੇਂ ਮਾਮਲਾ ਉਠਾਇਆ ਜਾ ਰਿਹਾ ਹੈ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਹੈ। ਸਾਨੂੰ ਸਮਝ ਰੱਖਣੀ ਚਾਹੀਦੀ ਹੈ ਕਿ ਮਿਲ ਕੇ ਕੰਮ ਕਰੀਏ। ਸਿਆਸਤਾਂ ਬਹੁਤ ਹੋ ਗਈਆਂ ਤੇ ਪੰਜਾਬ ਸਿਆਸਤਾਂ ਨੂੰ ਭੁਗਤ ਰਿਹਾ ਹੈ। ਇਹੋ ਤਾਂ ਕਾਰਨ ਆ ਕਿ ਤੁਹਾਡੇ ਸਿਆਸਤਦਾਨਾਂ ਦੀਆਂ ਇਹ ਜਿਹੜੀਆਂ ਤਿਕੜਮਾਂ ਲੜ ਰਹੀਆਂ ਨੇ, ਇਹਨਾਂ ਕਰਕੇ ਪੰਜਾਬ ਅੱਜ ਜਿਹੜਾ ਪਹਿਲੇ ਸਥਾਨ ਤੇ ਹੁੰਦਾ ਸੀ ਤੇ ਅੱਜ ਅਠਾਰ੍ਹਵੇਂ ਜਾਂ ਵੀਹਵੇਂ ਸਥਾਨ ਤੇ ਪਹੁੰਚ ਗਿਆ। ਉਹਦੇ ਲਈ ਸਭ ਤੋਂ ਵੱਧ ਮਿਹਰਬਾਨੀਆਂ ਇਸ ਪੰਜਾਬ ਦੇ ਉੱਤੇ ਤੁਹਾਡੀਆਂ ਸਿਆਸਤਦਾਨਾਂ ਦੀਆਂ ਹੀ ਨੇ।
ਜੀ। ਸੋ ਨਾਲ ਹੀ ਗੱਲ ਕਰਾਂਗੇ ਢਿੱਲੋਂ ਸਾਹਿਬ, ਐਮਪੀ ਅੰਮ੍ਰਿਤਪਾਲ ਸਿੰਘ ਜਿਨ੍ਹਾਂ ਦੇ ਉੱਤੇ ਐਨਐਸਏ ਲੱਗਿਆ ਹੈ ਤੇ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹਨਾਂ ਦੇ ਸਾਥੀਆਂ ਨੂੰ ਹੁਣ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਪੰਜਾਬ ਲਿਆਇਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਸੱਤ ਕੁ ਸਾਥੀ ਸੀ ਜਿਨ੍ਹਾਂ ਦੇ ਉੱਤੋਂ ਐਨਐਸਏ ਵੀ ਹਟਾ ਦਿੱਤਾ ਗਿਆ ਜੀ।
ਦੇਖੋ, ਟੋਟਲ ਇਹ ਦਸ ਸੀ। ਇਹਨਾਂ ਦੇ ਵਿੱਚੋਂ ਭਾਈ ਅੰਮ੍ਰਿਤਪਾਲ ਸਿੰਘ, ਪੱਪਲਪ੍ਰੀਤ ਸਿੰਘ, ਤੀਜੇ ਜੀਤ ਸਿੰਘ, ਇਹਨਾਂ ਦੇ ਉੱਤੇ ਐਨ ਐਸ ਏ ਲੱਗਿਆ ਸੀਗਾ ਅਪ੍ਰੈਲ 'ਚ ਜਾ ਕੇ, ਬਾਈ ਅਪ੍ਰੈਲ ਤੋਂ ਲੈ ਕੇ ਤੇਈ ਅਪ੍ਰੈਲ ਤੋਂ ਲੈ ਕੇ ਛੱਬੀ ਸਤਾਈ ਅਪ੍ਰੈਲ ਦੇ ਵਿੱਚ ਵਿੱਚ। ਉਹਨਾਂ ਦੇ ਦੋ ਸਾਲ ਅਗਲੇ ਮਹੀਨੇ 'ਚ ਹੋਣਗੇ। ਬਾਕੀਆਂ ਤੇ ਲੱਗਿਆ ਸੀ ਅਠਾਰਾਂ ਮਾਰਚ ਨੂੰ ਦੋ ਹਜ਼ਾਰ ਬਾਈ ਦੇ ਵਿੱਚ, ਨਾ ਦੋ ਹਜ਼ਾਰ ਤੇਈ ਦੇ ਵਿੱਚ, ਉਹਨਾਂ ਦੇ ਦੋ ਸਾਲ ਪੂਰੇ ਹੋ ਗਏ, ਇਹ ਹਟ ਗਿਆ। ਇੰਡੀਗੋ ਦੀ ਫਲਾਈਟ ਰਾਹੀਂ ਡਿਬਰੂਗੜ੍ਹ ਤੋਂ ਦਿੱਲੀ ਤੇ ਦਿੱਲੀ ਤੋਂ ਫਿਰ ਉਹਨਾਂ ਨੂੰ ਪੰਜਾਬ ਦੇ ਵਿੱਚ ਲੈ ਕੇ ਆਂਦਾ ਜਾਵੇਗਾ, ਕਿਉਂਕਿ ਇਹਨਾਂ ਸਾਰਿਆਂ ਦੇ ਉੱਤੇ ਅਜਨਾਲਾ ਥਾਣੇ ਤੇ ਕਥਿਤ ਰੂਪ ਦੇ ਵਿੱਚ ਹਮਲਾ ਕਰਨ ਦਾ ਮਾਮਲਾ ਹੈ। ਉਹ ਇਸ ਹਮਲੇ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਇਹ ਸਾਰੇ ਦਾ ਸਾਰਾ ਮਾਮਲਾ ਬੜਾ ਅਜੀਬ ਕਿਸਮ ਦਾ ਹੈ। ਉੱਥੇ ਪਰਚਾ ਦਰਜ ਹੈ, ਪਰਚੇ ਦੇ ਵਿੱਚ ਇਹ ਨਾਮਜ਼ਦ ਨੇ, ਨਾਮਜ਼ਦ ਨੇ ਤਾਂ ਰਾਹਦਾਰੀ ਰਿਮਾਂਡ ਤੇ ਇਹਨਾਂ ਨੂੰ ਲਿਆਂਦਾ ਗਿਆ, ਲਿਆ ਕੇ ਫਿਰ ਅਜਨਾਲੇ ਦੀ ਅਦਾਲਤ ਵਿੱਚ ਪੇਸ਼ ਕਰਕੇ ਸੰਬੰਧਿਤ ਕੇਸ ਜਿਹਦੇ ਵਿੱਚ ਇਹਨਾਂ ਨੂੰ ਨਾਮਜ਼ਦ ਕੀਤਾ ਗਿਆ ਹੈਗਾ, ਉੱਥੇ ਉੱਥੋਂ ਦੀ ਅਦਾਲਤ ਤੋਂ ਪੁਲਿਸ ਇਹਨਾਂ ਦਾ ਰਿਮਾਂਡ ਪ੍ਰਾਪਤ ਕਰੇਗੀ। ਕਿੰਨੇ ਦਿਨ ਦਾ ਮਿਲਦਾ ਪਤਾ ਨਹੀਂ। ਇੱਕ ਕੇਸ ਦੇ ਵਿੱਚ ਚੌਦਾਂ ਦਿਨ ਦਾ ਰਿਮਾਂਡ ਦਿੱਤਾ ਜਾ ਸਕਦਾ ਹੈ। ਇੱਕ ਵਾਰ ਲੈ ਲੈਣਗੇ, ਦੋ ਵਾਰ ਲੈ ਲੈਣਗੇ, ਅਖੀਰ ਫਿਰ ਇਹਨਾਂ ਨੂੰ ਜਾਂ ਤਾਂ ਜੇ ਕੋਈ ਹੋਰ ਕੇਸ ਦਰਜ ਹੈ ਉਹਦੇ 'ਚ ਲਿਆ ਜਾ ਸਕਦਾ ਹੈ, ਜਾਂ ਫਿਰ ਇਹਨਾਂ ਨੂੰ ਉੱਥੇ ਨਿਆਂਇਕ ਹਿਰਾਸਤ ਦੇ ਵਿੱਚ ਜੇਲ੍ਹ 'ਚ ਭੇਜ ਦਿੱਤਾ ਜਾਵੇਗਾ।
ਜੀ। ਸੋ ਨਾਲ ਹੀ ਗੱਲ ਕਰਾਂਗੇ ਜੀ ਨਸ਼ੀਲੇ ਪਦਾਰਥਾਂ ਨੂੰ ਲੈ ਕੇ, ਜਿੱਥੇ ਪੰਜਾਬ ਸਰਕਾਰ ਲਗਾਤਾਰ ਕਾਰਵਾਈ ਕਰਦੀ ਹੋਈ ਨਜ਼ਰ ਆਉਂਦੀ ਹੈ ਤੇ ਨਸ਼ਾ ਤਸਕਰਾਂ ਦੇ ਘਰ ਦੇ ਉੱਤੇ ਢਿੱਲੋਂ ਸਾਹਿਬ ਬਲਡੋਜ਼ਰ ਚਲਾਏ ਜਾ ਰਹੇ ਨੇ। ਤੇ ਅੱਜ ਇੱਕ ਹੋਰ ਮਾਮਲਾ ਨਿਕਲ ਕੇ ਆਇਆ ਜੀ ਫਾਜ਼ਿਲਕਾ ਤੋਂ। ਫਾਜ਼ਿਲਕਾ ਦੇ ਵਿੱਚ ਨਸ਼ਾ ਤਸਕਰ ਦੇ ਘਰ ਦੇ ਉੱਤੇ ਬਲਡੋਜ਼ਰ ਚਲਾਇਆ ਗਿਆ ਜੀ।
ਦੇਖੋ, ਅਸੀਂ ਸਾਰਿਆਂ ਨੇ ਨਾ ਇੱਕ ਬਲਵਿੰਦਰ ਸ਼ਬਦ ਵਰਤ ਲਿਆ ਸਾਰੇ ਬੁਲਡੋਜ਼ਰ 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 ਬੁਲਡੋਜ਼ਰ। ਇਹ ਬੁਲਡੋਜ਼ਰ ਨਹੀਂ ਹੈ, ਜੇਸੀਬੀ ਮਸ਼ੀਨਾਂ ਨੇ। ਉਹ ਛੋਟਾ ਜਿਹਾ ਨਾਂ ਲੱਭ ਲਿਆ, ਹਰੇਕ ਚੱਕ ਕੇ ਕਹਿ ਜਾਂਦਾ ਬੁਲਡੋਜ਼ਰ ਚੱਲ ਗਿਆ। ਫਾਜ਼ਿਲਕਾ ਜ਼ਿਲ੍ਹੇ ਦਾ ਪਿੰਡ ਹੈ ਜੀ ਅਰਨੀ ਵਾਲਾ। ਜੇ ਤੁਸੀਂ ਮਲੋਟ ਤੋਂ ਜਾਂਦੇ ਹੋ ਫਾਜ਼ਿਲਕਾ ਨੂੰ ਤਾਂ ਰਸਤੇ ਦੇ ਵਿੱਚ ਇੱਕ ਕਸਬਾ ਆਉਂਦਾ ਹੈ ਅਰਨੀ ਵਾਲਾ। ਸੜਕ ਦੇ ਉੱਤੇ ਹੀ ਇਹ ਸੱਜੇ ਪਾਸੇ ਪੁਲਿਸ ਸਟੇਸ਼ਨ ਅਰਨੀ ਵਾਲਾ ਹੈ, ਉੱਥੇ ਦੇ ਅਧੀਨ ਅਰਨੀ ਵਾਲਾ ਵਿਖੇ ਇੱਕ ਬੰਦਾ ਹੈਗਾ ਜਿਹਦਾ ਨਾਂ ਹੈ ਬੱਗਾ ਸਿੰਘ। ਉਹਦੇ ਉੱਤੇ ਕਥਿਤ ਰੂਪ ਦੇ ਵਿੱਚ ਕੇਸ ਦਰਜ ਸਨ। ਅੱਜ ਫਿਰ ਉਹਦੇ ਘਰ ਦੇ ਉੱਤੇ ਜੇਸੀਬੀ ਮਸ਼ੀਨਾਂ ਨਾਲ ਘਰ ਨੂੰ ਢਹਿ ਢੇਰੀ ਕਰਨਾ ਸ਼ੁਰੂ ਕਰ ਦਿੱਤਾ। ਹਾਲਾਂਕਿ ਇਹਨਾਂ ਦੇ ਮੈਂਬਰ ਰਾਜ ਸਭਾ ਹਰਭਜਨ ਸਿੰਘ ਨੇ ਇਹਨੂੰ ਮੁੱਦਾ ਚੁੱਕਿਆ ਸੀ ਵੀ ਇਹ ਗਲਤ ਹੈ, ਹੋਰ ਢੰਗ ਲੱਭਿਆ ਜਾਵੇ। ਪਤਾ ਨਹੀਂ ਕਿਹਨੇ ਘੁਰਕੀ ਮਾਰੀ, ਦੋ ਕੁ ਘੰਟਿਆਂ ਬਾਅਦ ਉਹ ਕਹਿੰਦੇ ਵੀ ਸ਼ੇਰ ਹੁੰਨੇ ਆ, ਬੜਕ ਮਾਰਦੇ ਹੋ।
ਜੀ,
ਕਹਿੰਦਾ ਸ਼ੇਰ ਐ, ਤੇ ਕਹਿੰਦਾ ਨਾਲ ਮੋਖ ਵੀ ਮਾਰੀ ਜਾਂਦਾ। ਉਹ ਇੱਕ ਵਿਸ਼ੇਸ਼ ਫਿਰਕੇ ਦਾ ਨਾਂ ਦੱਸਿਆ ਵੀ ਫਲਾਨਿਆਂ ਦਾ ਛੱਡਿਆ ਹੋਇਆ ਹੈ। ਸੋ ਦੋ ਘੰਟਿਆਂ ਬਾਅਦ ਇਹ ਭੱਜੀ ਸਾਹਿਬ ਆਪਣੇ ਬਿਆਨ ਤੋਂ ਪਰਤ ਗਏ। ਹੋ ਸਕਦਾ ਕਿਸੇ ਵੱਲੋਂ ਕੋਈ ਸਖਤ ਘੁਰਕੀ ਆ ਗਈ ਹੋਵੇ। ਇਹ ਬੱਗਾ ਸਿੰਘ ਦੇ ਘਰ ਦੇ ਉੱਤੇ ਜਿਹੜਾ ਤਸਕਰ ਬੱਗਾ ਸਿੰਘ, ਸਰੋਜ ਰਾਣੀ, ਇਹਨਾਂ ਦੇ ਉੱਤੇ ਮਾਮਲੇ ਦਰਜ ਸੀ ਤੇ ਅੱਜ ਇਹਨਾਂ ਤੇ ਕਾਰਵਾਈ ਹੋਈ ਹੈ। ਤੇ ਨਾਲ ਕਈ ਲੋਕ ਇਹ ਵੀ ਪੁੱਛਦੇ ਆ ਕਿ ਜੇ ਇਹਨਾਂ ਨੇ ਇਹ ਜਾਇਦਾਦਾਂ ਬਣਾਈਆਂ ਵੀਆਂ ਤੇ ਜਿਨ੍ਹਾਂ ਦੀਆਂ ਜਾਇਦਾਦਾਂ ਚੰਡੀਗੜ੍ਹ ਦੇ ਘੇਰੇ ਘੇਰੇ ਨੇ, ਜਦੋਂ ਸਰਕਾਰ ਹੋਂਦ ਵਿੱਚ ਆਈ ਸੀ ਤਾਂ ਸਭ ਤੋਂ ਵੱਧ ਗੱਜ ਵੱਜ ਕੇ ਜਿਹੜੀਆਂ ਕਾਰਵਾਈਆਂ ਹੋਈਆਂ ਸੀ ਸਾਡੇ ਮੰਤਰੀ ਸਾਹਿਬ ਕੁਲਦੀਪ ਸਿੰਘ ਧਾਲੀਵਾਲ ਵੱਲੋਂ, ਤੇ ਉਹਨਾਂ ਦਾ ਤਾਂ ਮਹਿਕਮਾ ਬਦਲਤਾ, ਅੱਜ ਉਧਰ ਨੂੰ ਕੋਈ ਮੂੰਹ ਹੀ ਨਹੀਂ ਕਰਦਾ। ਸੋ ਸਵਾਲ ਉੱਠਦੇ ਆ ਉਦੋਂ ਜਦੋਂ ਕਾਰਵਾਈਆਂ ਤੁਹਾਡੀਆਂ ਲੋਕਾਂ ਨੂੰ ਇਹ ਲੱਗਣ ਕਿ ਇਹ ਤਾਂ ਕਥਿਤ ਰੂਪ ਦੇ ਵਿੱਚ ਇੱਕ ਪਾਸੜ ਕਾਰਵਾਈਆਂ ਨੇ।
ਜੀ। ਸੋ ਦੂਜੇ ਪਾਸੇ ਗੱਲ ਕਰਾਂ ਜੀ, ਲੋਕ ਸਭਾ ਦੇ ਬਾਹਰ ਵੀ ਕਾਂਗਰਸ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਹੈ ਜੀ ਕਿਸਾਨਾਂ ਦੀ ਕਾਰਵਾਈ ਨੂੰ ਲੈ ਕੇ ਜੀ।
ਜਿਹੜਾ ਕੁਝ ਕਿਸਾਨਾਂ ਦੇ ਵਿਰੋਧ ਦੇ ਵਿੱਚ ਹੋਇਆ, ਸਾਰੀਆਂ ਹੀ ਪੰਜਾਬ ਦੀਆਂ ਵਿਰੋਧੀ ਪਾਰਟੀਆਂ, ਇੱਥੋਂ ਤੱਕ ਕਿ ਹਰਿਆਣੇ ਦੀ ਵਿਰੋਧੀ ਪਾਰਟੀ ਕਾਂਗਰਸ ਪਾਰਟੀ ਤੇ ਉਹਨਾਂ ਦੇ ਆਗੂ ਭੁਪਿੰਦਰ ਸਿੰਘ ਹੁੱਡਾ, ਉਹਨਾਂ ਨੇ ਵੀ ਇਹ ਗੱਲ ਕੀਤੀ ਹੈ। ਪੰਜਾਬ ਦੇ ਵਿੱਚ ਜਿੰਨੀਆਂ ਸਿਆਸੀ ਪਾਰਟੀਆਂ ਦੇ ਵੱਡੇ ਆਗੂ ਨੇ, ਉਹ ਕੀ ਸੁਖਪਾਲ ਸਿੰਘ ਖਹਿਰਾ ਹੋਣ, ਪ੍ਰਤਾਪ ਸਿੰਘ ਬਾਜਵਾ ਹੋਣ, ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣ, ਅਕਾਲੀ ਦਲ ਵੱਲੋਂ ਸੁਖਬੀਰ ਸਿੰਘ ਬਾਦਲ ਹੋਣ, ਬਿਕਰਮ ਸਿੰਘ ਮਜੀਠੀਆ ਹੋਣ, ਤੇ ਤਮਾਮ ਆਗੂ ਜਿਹੜੇ ਵਿਰੋਧੀ ਪਾਰਟੀਆਂ ਦੇ ਨੇ, ਉਹਨਾਂ ਸਾਰਿਆਂ ਨੇ ਸਰਕਾਰ ਦੇ ਇਸ ਕਦਮ ਦੀ ਨਿਖੇਧੀ ਕੀਤੀ ਹੈ। ਤੇ ਕਾਂਗਰਸ ਦੇ ਜਿੰਨੇ ਮੈਂਬਰ ਪਾਰਲੀਮੈਂਟ ਨੇ ਤੇ ਰਾਜ ਸਭਾ ਦੇ ਮੈਂਬਰ ਤਾਂ ਮੇਰੇ ਖਿਆਲ ਕੋਈ ਹੈ ਹੀ ਨਹੀਂ, ਲੋਕ ਸਭਾ 'ਚ ਹੀ ਨੇ, ਉਹਨਾਂ ਨੇ ਸੱਤ ਨੇ, ਸੱਤਾਂ ਦੇ ਸੱਤੇ ਅਮਰਿੰਦਰ ਸਿੰਘ ਰਾਜਾ ਵੜਿੰਗ, ਸੁਖਜਿੰਦਰ ਸਿੰਘ ਰੰਧਾਵਾ, ਚਰਨਜੀਤ ਸਿੰਘ ਚੰਨੀ, ਡਾਕਟਰ ਅਮਰ ਸਿੰਘ, ਇਸੇ ਤਰ੍ਹਾਂ ਜਿਹੜੇ ਇਹਨਾਂ ਦੇ ਹੋਰ ਮੈਂਬਰ ਪਾਰਲੀਮੈਂਟ ਨੇ, ਉਹ ਸਾਰੇ ਦੇ ਸਾਰਿਆਂ ਨੇ, ਗੁਰਜੀਤ ਸਿੰਘ ਔਜਲਾ ਅੰਮ੍ਰਿਤਸਰ ਵਾਲੇ, ਪਾਰਲੀਮੈਂਟ ਦੇ ਬਾਹਰ ਖੜ ਕੇ ਕਿਸਾਨੀ ਮਸਲੇ ਦੇ ਉੱਤੇ ਇਹਦਾ ਵਿਰੋਧ ਕੀਤਾ ਤੇ ਪ੍ਰਦਰਸ਼ਨ ਕੀਤਾ। ਨਾਲ ਉਹਨਾਂ ਨੇ ਐਲਾਨ ਕੀਤਾ ਕਿ ਚੱਲਦੇ ਪਾਰਲੀਮੈਂਟ ਦੇ ਸੈਸ਼ਨ ਵਿੱਚ ਅਸੀਂ ਕਿਸਾਨੀ ਮੁੱਦੇ ਨੂੰ ਪਾਰਲੀਮੈਂਟ ਦੇ ਵਿੱਚ ਵੀ ਉਠਾਵਾਂਗੇ ਕਿ ਇਹ ਗਲਤ ਕੀਤਾ ਗਿਆ, ਕੇਂਦਰ ਸਰਕਾਰ ਨੂੰ ਪੰਜਾਬ ਸਰਕਾਰ ਦੀ ਇਸ ਕਾਰਵਾਈ ਦੀ ਉੱਤੇ ਐਕਸ਼ਨ ਲੈਣਾ ਚਾਹੀਦਾ। ਲੈਂਦਾ ਕੋਈ ਨਹੀਂ ਲੈਂਦਾ ਪਤਾ ਨਹੀਂ, ਪਤਾ ਨਹੀਂ ਰਲ ਕੇ ਕੀਤਾ ਜਾਂ ਇਕੱਲੇ ਇਹਨਾਂ ਨੇ ਕੀਤਾ। ਜੀ
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਐਨੀ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ, ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।